ਸ਼ਹਿਰ ਪਾਤੜਾਂ ਦੇ ਨੇੜਲੇ ਪਿੰਡ ਨਿਆਲ ਦੇ ਦੋ ਡਰਾਈਵਰ ਅਤੇ ਕੰਡਕਟਰ ਭਰਾਵਾਂ ਦੇ ਵੱਲੋਂ ਕੀਤੀ ਗਈ ਖੁਦਕੁਸ਼ੀ ਨੂੰ ਲੈ ਕੇ ਪਿੰਡ ਵਾਸੀਆਂ ਦੇ ਵੱਲੋਂ ਲਗਾਤਾਰ 5 ਦਿਨ ਤੋਂ ਧਰਨਾ ਪ੍ਰਦਰਸ਼ਨ ਜਾਰੀ। ਸ਼ਹਿਰ ਪਾਤੜਾਂ ਦੇ ਵਿੱਚ ਵੀ ਕੱਢਿਆ ਗਿਆ ਰੋਸ ਮਾਰਚ। ਸ਼ਹਿਰ ਵਾਲਿਆਂ ਵੱਲੋਂ ਵੀ ਦੁਕਾਨਾਂ ਦੇ ਸ਼ਟਰ ਅੱਧੇ ਕਰਕੇ ਸਹਿਯੋਗ ਕੀਤਾ ਗਿਆ। ਜ਼ਿਕਰਯੋਗ ਗੱਲ ਇਹ ਹੈ ਕਿ ਇਹ ਡਰਾਈਵਰ ਅਤੇ ਕੰਡਕਟਰ ਭਰਾ ਜਿਹੜੇ ਕਿ ਚੋਰੀ ਦੇ ਆਰੋਪ ਲੱਗਣ ਤੋਂ ਬਾਅਦ ਟਰੱਕ ਮਾਲਕ ਦੇ ਵੱਲੋਂ ਕੀਤੀ ਗਈ ਕੁੱਟਮਾਰ ਤੋਂ ਬਾਅਦ ਨਮੋਸ਼ੀ ਨੂੰ ਨਾ ਸਹਾਰਦਿਆਂ ਇਹਨਾਂ ਵੱਲੋਂ ਸਲਫਾਸ ਨਿਗਲ ਕੇ ਆਤਮ ਹੱਤਿਆ ਕਰ ਲਈ ਗਈ ਸੀ। ਪਰਿਵਾਰ ਵੱਲੋਂ ਇਹ ਕਿਹਾ ਗਿਆ ਹੈ ਕਿ ਪੁਲਿਸ ਦੇ ਵੱਲੋਂ ਕੋਈ ਲੋੜੀਂਦੀ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਮੱਦੇਨਜ਼ਰ ਉਹਨਾਂ ਇਹ ਧਰਨਾ ਲਗਾਇਆ ਹੈ। ਦੇਖਦੇ ਹਾਂ ਇੱਕ ਖਾਸ ਰਿਪੋਰਟ।
ਅੱਜ ਸਾਨੂੰ ਸੜਕਾਂ ਤੇ ਰੋਲਣਾ ਪੈ ਰਿਹਾ ਹੈ। ਇੱਥੋਂ ਦੀ, ਇਸ ਸਟੇਟ ਦੀ ਨਿਕੰਮੀ ਸਰਕਾਰ ਆ। ਪਾਵਰਫੁਲ ਸਰਕਾਰ ਹੋਣ ਦੇ ਬਾਵਜੂਦ ਵੀ ਸਟੇਟ ਦਾ ਜਿਹੜਾ ਐਮਐਲਏ ਆ, ਅੱਜ ਤੱਕ ਉਹ ਇਸ ਧਰਨੇ ਦੇ ਵਿੱਚ ਸ਼ਾਮਲ ਨਹੀਂ ਹੋਇਆ। ਮੈਂ ਸਮਝਦਾ ਕਿ ਇੱਥੇ ਕਿਸੇ ਵੀ ਗਰੀਬ ਬੰਦੇ ਦੀ ਬਿਲਕੁਲ ਕੋਈ ਔਕਾਤ ਨਹੀਂ, ਸਾਡੀ ਤਾਂ ਔਕਾਤ ਹੀ ਹੈ ਨਹੀਂ ਇਹਨਾਂ ਦੇ ਸਾਹਮਣੇ, ਸਾਨੂੰ ਕੀੜੇ ਮਕੌੜੇ ਸਮਝਦੇ ਆ। ਦੋ ਨੌਜਵਾਨਾਂ ਦੀਆਂ ਮ੍ਰਿਤਕ ਦੇਹਾਂ ਅਸੀਂ ਟਰਾਲੀਆਂ 'ਚ ਲੱਦ ਕੇ ਤੇ ਬਾਜ਼ਾਰਾਂ 'ਚ ਲਈ ਫਿਰਦੇ ਆ। ਮੈਂ ਪਾਤੜਾਂ ਨਿਵਾਸੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਵੱਧ ਤੋਂ ਵੱਧ ਇਹ ਸਾਥ ਦਿਓ ਇਸ ਨੌਜਵਾਨਾਂ ਦਾ। ਇਹ ਸੋਚੋ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਜਿਹੜੀ ਆ ਉਹ ਪੁਲਿਸ ਸਟੇਟ।
ਉਹ ਕਹਿੰਦੇ ਗਾਹਕ ਨਹੀਂ ਆਉਂਦੇ, ਗਾਹਕ ਨਹੀਂ ਆਉਂਦੇ, ਗਾਹਕ ਨਹੀਂ ਆਉਂਦੇ।
ਸਾਡੇ ਪਿੰਡ ਦਾ ਮਸਲਾ ਹੈ।
ਜੇ ਜਿਹੜਾ ਮੇਰਾ ਮਸਲਾ ਫੜਿਆ ਫੇਰ ਜੇ ਭਾਈ ਮੇਰਾ ਮਸਲਾ ਫੇਰ।
ਸੱਚ ਨਹੀਂ ਹੋਏ, ਹਾਏ ਹਾਏ। ਸੜਕਾਂ ਤੇ ਰੋਕੇ, ਹਾਏ ਹਾਏ। ਇੱਥੇ ਨਹੀਂ ਘਟੀਆ ਪ੍ਰਸ਼ਾਸਨ ਮੁਰਦਾਬਾਦ।
ਬਾਹਲੇ ਕਮਜ਼ੋਰ ਇਨਸਾਨ ਸੀ।
ਦੋਨੋਂ ਸਰਕਾਰ ਮੁਰਦਾਬਾਦ।
ਬਾਹਲੇ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।